ਭਾਈ ਅੰਮ੍ਰਿਤਪਾਲ ਦੀ ਜਿੱਤ ਤੋਂ ਬਾਅਦ ਸਿੱਖ ਜਥੇਬੰਦੀਆਂ ਪੂਰਨ ਤੌਰ ਤੇ ਖੁਸ਼ ਨੇ ਤੇ ਉੱਥੇ ਹੀ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਅੱਜ ਸਿੱਖ ਜਥੇਬੰਦੀਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਲਗਾਤਾਰ ਅਰਦਾਸ ਕਰ ਰਹੇ ਸੀ ਕਿ ਆਜ਼ਾਦ ਚੋਣ ਲੜ ਰਹੇ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਦੇ ਵਿੱਚ ਬਾਕੀ ਉਮੀਦਵਾਰਾਂ ਨੂੰ ਮਾਤ ਮਾਤ ਪਾਉਣ ਤੇ ਜਿਹੜੀ ਕਿ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨ। ਤੇ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜੀ ਕੀਤੀ ਅਰਦਾਸ ਸੀ ਉਹ ਪੂਰੀ ਹੋ ਗਈ ਹੈ ਤੇ ਭਾਈ ਅੰਮ੍ਰਿਤਪਾਲ ਜਿਹੜੇ ਕਿ ਖਡੂਰ ਸਾਹਿਬ ਦੇ ਵਿੱਚ ਜਿਹੜੇ ਕਿ ਬਾਜੀ ਮਾਰ ਗਏ ਨੇ ਤੇ ਉੱਥੇ ਹੀ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਇੱਕ ਖੁਸ਼ੀ ਦੀ ਲਹਿਰ ਜਿਹੜੀ ਕਿ ਪੂਰਨ ਤੌਰ ਤੇ ਮਨਾਈ ਜਾ ਰਹੀ ਹੈ। ਤੇ ਦੂਜੇ ਪਾਸੇ ਜਸਕਰਨ ਸਿੰਘ ਕਾਹਲ ਦੇ ਵੱਲੋਂ ਕੁਝ ਸਿੱਖ ਜਥੇਬੰਦੀਆਂ ਨੂੰ ਇਕੱਤਰ ਕੀਤਾ ਗਿਆ ਤੇ ਜਿਸ ਦੇ ਵਿੱਚ ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ। ਫਿਰ ਤੋਂ ਜਿਹੜਾ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਵੱਡੀ ਲੀਡ ਦੇ ਨਾਲ ਇੱਕ ਜਿੱਤ ਪ੍ਰਾਪਤ ਕੀਤੀ ਤੇ ਸਿੱਖ ਜਥੇਬੰਦੀਆਂ ਦੇ ਲਈ ਪੂਰੀ ਖੁਸ਼ੀ ਹੈ ਜਿਹੜੀ ਕਿ। ਦੂਜੇ ਪਾਸੇ ਹੋਰ ਕੀ ਕਹਿਣਾ ਜਸਕਰਨ ਸਿੰਘ ਕਾਲ ਦਾ, ਸੁਣਦੇ ਹਾਂ।
ਬਾਪੂ ਨੂੰ ਜਿਤਾ ਕੇ ਛੱਡਾਂਗੇ। ਔਰ ਜਿਹੜੇ ਇਲਾਕੇ 'ਚ ਬਾਪੂ ਜੀ ਕਿੱਥੇ ਖਲੋਣਾ?
ਫਿਰੋਜ਼ਪੁਰ।
ਫਿਰੋਜ਼ਪੁਰ ਵਾਲੇ ਸਿੰਘੋ,
ਜਿੱਥੋਂ ਤੁਹਾਡਾ ਜਿੱਥੋਂ ਤੁਹਾਡਾ ਹੁਕਮ ਸੰਗਤ ਦਾ, ਜਿੱਥੋਂ ਸੰਗਤ ਦਾ ਹੁਕਮ।
ਚੜ੍ਹਦੀ ਕਲਾ ਕਰਾਂਗੇ,
ਇਹ ਇਹ ਯੋਧੇ ਤੇ ਜਰਨੈਲ ਹੈ, ਜਿਨ੍ਹਾਂ ਨੇ ਬੜੀ ਕਮਾਈ ਕੀਤੀ ਹੈ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿਨ ਰਾਤ ਮਿਹਨਤ ਕਰਕੇ, ਮੇਰੀ ਭੈਣ ਕੁਲਵਿੰਦਰ ਕੌਰ ਜੀ, ਸਾਰੀ ਟੀਮ, ਚੀਮਾ ਸਾਹਿਬ, ਇਹ ਸਾਰੇ, ਇਹ ਮੈਂ ਇਹਨਾਂ ਸਿੰਘਾਂ ਦਾ ਦੇਣਾ ਹੀ ਨਹੀਂ ਦੇ ਸਕਦਾ।
ਸੰਗਤ ਦੇ ਨਾਲ ਅਸੀਂ ਖੜਾਂਗੇ ਜੀ।
ਇਹਨਾਂ ਅੱਗੇ ਇਹਨਾਂ ਅੱਗੇ ਸਿਰ ਝੁਕਦਾ।
ਸਾਡਾ ਚਾਹ ਵੇਖਿਆ ਜੀ, ਚਾਹ ਵੇਖਿਆ ਸਾਨੂੰ ਬਾਪੂ ਨੂੰ ਵੇਖ ਕੇ ਸਾਨੂੰ ਜਿਹੜਾ ਚਾਹ ਚੜਿਆ ਨਾ।
ਇਹਨਾਂ ਇਹਨਾਂ ਨੇ ਜੋ ਕਰ ਵਿਖਾਈ ਹੈ ਨਾ, ਇਹਨਾਂ ਨੇ ਇਤਿਹਾਸ ਸਿਰਜਦਾ ਯੋਧਿਆਂ ਨੇ। ਮੈਂ ਇਹਨਾਂ ਅੱਗੇ ਦੇਣਾ ਨਹੀਂ ਦੇ ਸਕਦਾ।
ਐਤਕਾ ਅੰਮ੍ਰਿਤਸਰ ਤੋਂ ਮੈਂ ਗਈ ਆ ਕੱਲੀ, ਅਗਲੀ ਵਾਰ ਅਸੀਂ ਜੋਧੇ ਲੈ ਕੇ ਜਾਵਾਂਗੇ, ਕਿਉਂਕਿ ਅਸੀਂ ਉੱਥੇ ਪੈਰ ਰੱਖ ਆਏ ਆ।
ਹਾਂਜੀ, ਅਸੀਂ ਸਾਰੇ ਜਾਵਾਂ, ਗੱਡੀਆਂ ਤੇ ਗੱਡੀਆਂ ਲੈ ਕੇ ਜਾਵਾਂਗੇ ਜੀ। ਬਾਪੂ ਜੀ ਕਮ ਸੇ ਕਮ ਢਾਈ ਢਾਈ ਸੌ ਗੱਡੀ ਦੀ ਰੈਲੀ ਲੈ ਕੇ ਆਵਾਂਗੇ ਪਿੱਛੇ ਤੁਹਾਡੇ।
ਸੱਤ।
ਭਾਈ ਅੰਮ੍ਰਿਤਪਾਲ ਦੀ ਜਿੱਤ ਤੋਂ ਬਾਅਦ ਸਿੱਖ ਜਥੇਬੰਦੀਆਂ ਪੂਰਨ ਤੌਰ ਤੇ ਖੁਸ਼ ਨੇ ਤੇ ਉੱਥੇ ਹੀ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਅੱਜ ਸਿੱਖ ਜਥੇਬੰਦੀਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਲਗਾਤਾਰ ਅਰਦਾਸ ਕਰ ਰਹੇ ਸੀ ਕਿ ਆਜ਼ਾਦ ਚੋਣ ਲੜ ਰਹੇ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਦੇ ਵਿੱਚ ਬਾਕੀ ਉਮੀਦਵਾਰਾਂ ਨੂੰ ਮਾਤ ਮਾਤ ਪਾਉਣ ਤੇ ਜਿਹੜੀ ਕਿ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨ। ਤੇ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜੀ ਕੀਤੀ ਅਰਦਾਸ ਸੀ ਉਹ ਪੂਰੀ ਹੋ ਗਈ ਹੈ ਤੇ ਭਾਈ ਅੰਮ੍ਰਿਤਪਾਲ ਜਿਹੜੇ ਕਿ ਖਡੂਰ ਸਾਹਿਬ ਦੇ ਵਿੱਚ ਜਿਹੜੇ ਕਿ ਬਾਜੀ ਮਾਰ ਗਏ ਨੇ ਤੇ ਉੱਥੇ ਹੀ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਇੱਕ ਖੁਸ਼ੀ ਦੀ ਲਹਿਰ ਜਿਹੜੀ ਕਿ ਪੂਰਨ ਤੌਰ ਤੇ ਮਨਾਈ ਜਾ ਰਹੀ ਹੈ। ਤੇ ਦੂਜੇ ਪਾਸੇ ਜਸਕਰਨ ਸਿੰਘ ਕਾਹਲ ਦੇ ਵੱਲੋਂ ਕੁਝ ਸਿੱਖ ਜਥੇਬੰਦੀਆਂ ਨੂੰ ਇਕੱਤਰ ਕੀਤਾ ਗਿਆ ਤੇ ਜਿਸ ਦੇ ਵਿੱਚ ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ। ਫਿਰ ਤੋਂ ਜਿਹੜਾ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਵੱਡੀ ਲੀਡ ਦੇ ਨਾਲ ਇੱਕ ਜਿੱਤ ਪ੍ਰਾਪਤ ਕੀਤੀ ਤੇ ਸਿੱਖ ਜਥੇਬੰਦੀਆਂ ਦੇ ਲਈ ਪੂਰੀ ਖੁਸ਼ੀ ਹੈ ਜਿਹੜੀ ਕਿ। ਦੂਜੇ ਪਾਸੇ ਹੋਰ ਕੀ ਕਹਿਣਾ ਜਸਕਰਨ ਸਿੰਘ ਕਾਲ ਦਾ, ਸੁਣਦੇ ਹਾਂ।
ਬਾਪੂ ਨੂੰ ਜਿਤਾ ਕੇ ਛੱਡਾਂਗੇ। ਔਰ ਜਿਹੜੇ ਇਲਾਕੇ 'ਚ ਬਾਪੂ ਜੀ ਕਿੱਥੇ ਖਲੋਣਾ?
ਫਿਰੋਜ਼ਪੁਰ।
ਫਿਰੋਜ਼ਪੁਰ ਵਾਲੇ ਸਿੰਘੋ,
ਜਿੱਥੋਂ ਤੁਹਾਡਾ ਜਿੱਥੋਂ ਤੁਹਾਡਾ ਹੁਕਮ ਸੰਗਤ ਦਾ, ਜਿੱਥੋਂ ਸੰਗਤ ਦਾ ਹੁਕਮ।
ਚੜ੍ਹਦੀ ਕਲਾ ਕਰਾਂਗੇ,
ਇਹ ਇਹ ਯੋ- ਯੋਧੇ ਤੋਂ ਜਰਨੈਲ ਹੈ,
ਸੰਗਤ ਦੇ ਨਾਲ ਅਸੀਂ ਖੜਾਂਗੇ ਜੀ।
ਹਾਂ।
ਜਿਨ੍ਹਾਂ ਨੇ ਬੜੀ ਕਮਾਈ ਕੀਤੀ ਹੈ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿਨ ਰਾਤ ਮਿਹਨਤ ਕਰਕੇ, ਮੇਰੀ ਭੈਣ ਕੁਲਵਿੰਦਰ ਕੌਰ ਜੀ, ਸਾਰੀ ਟੀਮ, ਚੀਮਾ ਸਾਹਿਬ, ਇਹ ਸਾਰੇ, ਇਹ ਮੈਂ ਇਹਨਾਂ ਸਿੰਘਾਂ ਦਾ ਦੇਣਾ ਹੀ ਨਹੀਂ ਦੇ ਸਕਦਾ। ਇਹਨਾਂ ਅੱਗੇ ਇਹਨਾਂ ਅੱਗੇ ਸਿਰ ਝੁਕਦਾ।
ਸਾਡਾ ਚਾਅ ਵੇਖਿਆ ਜੀ, ਚਾਅ ਵੇਖਿਆ ਸਾਨੂੰ ਬਾਪੂ ਨੂੰ ਵੇਖ ਕੇ ਸਾਨੂੰ ਜਿਹੜਾ ਚਾਅ ਚੜਿਆ ਨਾ।
ਇਹਨਾਂ ਇਹਨਾਂ ਨੇ ਜੋ ਕਰ ਵਿਖਾਈ ਆ ਨਾ, ਇਹਨਾਂ ਨੇ ਇਤਿਹਾਸ ਸਿਰਜਦਾ ਯੋਧਿਆਂ ਨੇ। ਮੈਂ ਇਹਨਾਂ ਅੱਗੇ ਦੇਣਾ ਨਹੀਂ ਦੇ ਸਕਦਾ।
ਐਰਕਾ ਅੰਮ੍ਰਿਤਸਰ ਤੋਂ ਮੈਂ ਗਈ ਆ ਕੱਲੀ, ਅਗਲੀ ਵਾਰ ਅਸੀਂ ਜੋਧੇ ਲੈ ਕੇ ਜਾਵਾਂਗੇ, ਕਿਉਂਕਿ ਅਸੀਂ ਉੱਥੇ ਪੈਰ ਰੱਖ ਆਏ ਆ।
ਹਾਂਜੀ, ਅਸੀਂ ਸਾਰੇ ਜਾਵਾਂ, ਗੱਡੀਆਂ ਤੇ ਗੱਡੀਆਂ ਲੈ ਕੇ ਜਾਵਾਂਗੇ ਜੀ। ਬਾਪੂ ਜੀ, ਕਮ ਸੇ ਕਮ ਢਾਈ ਢਾਈ ਸੌ ਗੱਡੀ ਦੀ ਰੈਲੀ ਲੈ ਕੇ ਆਵਾਂਗੇ ਪਿੱਛੇ ਤੁਹਾਡੇ।
ਸੱਤ।
ਉਹ।